ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਆਪਾਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਖੁਸ਼ ਔਰ ਠੀਕ ਠਾਕ ਰਹੋ। ਵਾਹਿਗੁਰੂ ਆਪਣੀ ਇਹੀ ਅਰਦਾਸ ਆ, ਪਰਮਾਤਮਾ ਸਾਰਿਆਂ ਦਾ ਭਲਾ ਕਰੇ। ਤੇ ਆਪਾਂ ਬਣਾਉਣ ਜਾ ਰਹੇ ਜੀ ਕੜੀ। ਕੜੀ ਬਣਾਉਣ ਲਈ ਮੈਂ ਇੱਕ ਕੌਲੀ ਵੇਸਣ ਦੀ ਲਈ ਆ, ਠੀਕ ਆ ਜੀ। ਨਾਲ ਲਿਆ ਮੈਂ ਕੜੀ ਪੱਤਾ, ਤਿੰਨ ਟਾਹਣੀਆਂ ਮੈਂ ਲਈਆਂ ਨੇ ਜੀ, ਨਾਲ ਚੱਕ ਕੇ ਦਿਖਾ ਦਿੰਦੇ ਆ। ਕਾਲੀਆਂ ਮਿਰਚਾਂ, ਸੁੱਕਾ ਸਾਬਤ ਧਨੀਆ, ਲਾਲ ਮਿਰਚਾਂ ਚਾਰ, ਤੇ ਮੈਂ ਨਾਲ ਲਿਆ ਜੀ ਇਹ ਹਰਾ ਲਸਣ ਦਾ ਪਿਛਲਾ ਹਿੱਸਾ, ਠੀਕ ਹੈ। ਤੋ ਆਪਾਂ ਭਿਉਂਤੀਆਂ ਸੋਇਆਬੀਨ ਦੀਆਂ ਬੜੀਆਂ, ਜੋ ਮੈਂ 2 ਘੰਟੇ ਭਿਉਂ ਕੇ ਰੱਖੀਆਂ ਤੇ ਫੁੱਲ ਕੇ ਦੇਖੋ ਕਿੱਡੀਆਂ ਹੋ ਗਈਆਂ। ਆਪਾਂ ਇਹਨਾਂ ਦਾ ਪਾਣੀ ਨਿਚੋੜ ਦਿਆਂਗੇ। ਇੱਕ ਕੌਲੀ ਆਪਾਂ ਪੌਣੀ ਕੌਲੀ ਦਹੀਂ ਦੀ ਲਈ ਹੈਗੀ, ਕਿਉਂਕਿ ਜ਼ਿਆਦਾ ਖੱਟਾ ਵੀ ਨਹੀਂ ਚੰਗਾ ਲੱਗਦਾ, ਜ਼ਿਆਦਾ ਮਿੱਠਾ ਵੀ ਨਹੀਂ ਚੰਗਾ ਲੱਗਦਾ ਵਾ। ਇਹ ਆਪਾਂ ਲਏ ਪਿਆਜ਼ ਦਾ ਪਿਛਲਾ ਹਿੱਸਾ, ਪਿਆਜ਼ ਮੇਰੇ ਘਰ ਦੇ ਸੀ, ਆਪਾਂ ਉਹਨਾਂ ਦੀਆਂ ਡੰਡੀਆਂ ਲਈਆਂ ਨੇ। ਤੇ ਚਾਰ ਪੰਜ ਮੈਂ ਹਰੀਆਂ ਮਿਰਚਾਂ, ਇਹ 'ਚ ਮੈਂ ਸਾਬਤ ਵੀ ਮਿਰਚਾਂ ਹਰੀਆਂ ਪਾਵਾਂਗੀ। ਇਹ ਲਸਣ ਹਰਾ, ਤੇ ਦੋ ਲਏ ਸੀ ਮੈਂ ਪਿਆਜ਼। ਪਿਆਜ਼ ਲਏ ਮੈਂ ਮੀਡੀਅਮ ਸਾਈਜ਼ ਦੇ, ਜ਼ਿਆਦਾ ਵੱਡੇ ਨਹੀਂ ਲਏ। ਆਓ ਪਹਿਲਾਂ ਆਪਾਂ ਦਹੀਂ ਨੂੰ ਫੈਂਟ ਲੈਂਦੇ ਹਾਂ। ਦਹੀਂ ਫੈਂਟਾਂਗੇ ਤਾਂ ਆਪਣੀ ਅੱਛੀ ਬਣੇਗੀ, ਅੱਛੀ ਬਣੇਗੀ ਆਪਣੀ ਕੜੀ। ਕਿਉਂਕਿ ਜੇ ਕੜੀ ਅੱਛੀ ਨਹੀਂ ਬਣੀ ਤਾਂ ਫਾਇਦਾ ਵੀ ਕੀ? ਦਹੀਂ ਫੈਂਟ ਕੇ ਪਾਵਾਂਗੇ, ਦਹੀਂ ਦੀਆਂ ਗੰਢਾਂ ਨਹੀਂ ਰਹਿਣਗੀਆਂ ਫਿਰ ਨਾ, ਇਸ ਲਈ ਆਪਾਂ ਚੰਗੀ ਤਰ੍ਹਾਂ ਫੈਂਟ ਲੈਂਦੇ ਹਾਂ ਇਹਨੂੰ। ਤੁਹਾਨੂੰ ਦੱਸਾਂਗੇ ਆਪਾਂ ਕਿਸ ਕਿਸ ਤਰੀਕੇ ਨਾਲ ਬਣਾ ਰਹੇ ਹੈਗੇ। ਦੇਖੋ ਜੀ, ਆਪਣਾ ਦਹੀਂ ਫੈਂਟਿਆ ਗਿਆ। ਹੁਣ ਆਪਾਂ ਇਹਦੇ ਵਿੱਚ ਜਿੰਨੀ ਕੁ ਜ਼ਰੂਰਤ ਆਪਾਂ ਵੇਸਣ ਪਾਵਾਂਗੇ। ਬਈ ਮੈਂ ਇੱਕ ਕੌਲੀ ਵੇਸਣ ਦੀ ਲਈ ਆ। ਇਹਦੇ ਵਿੱਚ ਆਪਾਂ ਸੋਇਆਬੀਨ ਦੇ ਪਕੌੜੇ ਵੀ ਬਣਾਵਾਂਗੇ। ਇਹਦੇ ਵਿੱਚ ਪਾਵਾਂਗੇ ਹੁਣ ਆਪਾਂ ਪਾਣੀ। ਆਪਾਂ ਪਾਣੀ ਪਾਵਾਂਗੇ ਇਹਦੇ ਵਿੱਚ, ਕਿਉਂਕਿ ਆਪਣਾ ਸਖਤ ਵਾ ਵੇਸਣ ਔਰ ਦਹੀਂ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲੈਣਾ ਵਾ। ਮਿਕਸ ਕਰਦੇ ਜਾਵਾਂਗੇ ਤਾਂ ਇਹ ਆਪਣਾ ਵਿੱਚੋਂ ਨਿਕਲ ਜਾਏਗਾ। ਲਓ ਜੀ, ਆਪਾਂ ਇਹਨੂੰ ਮਿਕਸ ਕਰਦੇ ਜਾਂਦੇ ਹਾਂ। ਫਿਰ ਆਪਾਂ ਇਹਨੂੰ ਗੈਸ ਧਰ ਦਿੰਨੇ ਆ। ਆਪਾਂ ਉਹਨਾਂ ਗੈਸ ਦੇ ਉੱਪਰ ਧਰ ਦਿੰਨੇ ਆ ਕੁੱਕਰ। ਆਪਾਂ ਕੁੱਕਰ ਧਰ ਦਿੱਤਾ ਗਰਮ ਪਾਣੀ ਲਈ, ਕਿਉਂਕਿ ਗਰਮ ਪਾਣੀ ਹੋਏਗਾ ਤਾਂ ਬੇਸਣ ਪਾਵਾਂਗੇ, ਉਸ ਵਿੱਚ ਗੰਢਾਂ ਨਹੀਂ ਬਣਨਗੀਆਂ। ਗਰਮੀ ਦਾ ਮਹੀਨਾ, ਵੈਸੇ ਜ਼ਿਆਦਾ ਗਰਮ ਦੀ ਜ਼ਰੂਰਤ ਨਹੀਂ ਹੁੰਦੀ, ਪਰ ਫਿਰ ਵੀ ਆਪਾਂ ਗਰਮ ਧਰਿਆ। ਇੱਕ ਤਾਂ ਜਲਦੀ ਹੋ ਜਾਂਦੀ ਹੈ ਕੜੀ, ਜੋ ਗਰਮ ਪਾਣੀ ਹੋਏਗਾ ਤਾਂ ਠੰਡਾ ਨਹੀਂ ਹੋਏਗਾ ਫਿਰ ਆਪਣਾ ਜਿਹੜਾ ਬੇਸਣ ਹੋਏਗਾ। ਜੇ ਠੰਡਾ ਧਰਦੇ ਹਾਂ ਤਾਂ ਆਪਾਂ ਨੂੰ ਬਹੁਤ ਟਾਈਮ ਲੱਗਦਾ ਵਾ ਕੜੀ ਬਣਾਉਣ ਨੂੰ। ਦੇਖੋ, ਆਪਣਾ ਬੇਸਨ ਤਿਆਰ ਹੋ ਗਿਆ ਤੇ ਆਪਾਂ ਇੱਕ ਸਾਈਡ ਦੇ ਉੱਪਰ ਕੁੱਕਰ ਧਰ ਕੇ ਕੜੀ ਧਰ ਦਿਆਂਗੇ ਤੇ ਦੂਸਰੀ ਸਾਈਡ ਦੇ ਉੱਪਰ ਆਪਾਂ ਜੋ ਪਕੌੜੇ ਬਣਾਉਣੇ ਆ, ਸੋਇਆਬੀਨ ਦੇ ਪਕੌੜੇ ਕਿਸ ਤਰੀਕੇ ਨਾਲ ਬਣਾਉਣੇ ਆ, ਇਹ ਮੈਂ ਤੁਹਾਨੂੰ ਇਹ ਵੀ ਜ਼ਰੂਰ ਦੱਸਾਂਗੀ। ਕਈ ਤਰ੍ਹਾਂ ਦੇ ਬਣਦੇ ਨੇ ਜੀ ਪਕੌੜੇ, ਸੋਇਆਬੀਨ ਦੇ ਪਕੌੜੇ ਕੜੀ 'ਚ ਪਾਉਣ ਲਈ, ਤੇ ਤੁਸੀਂ ਕਿਸ ਤਰੀਕੇ ਨਾਲ ਬਣਾਉਣੇ ਹੋ ਮੈਨੂੰ ਨਹੀਂ ਪਤਾ, ਤੁਹਾਨੂੰ ਪਤਾ, ਪਰ ਮੈਂ ਕਿਸ ਤਰੀਕੇ ਨਾਲ ਬਣਾਉਣੀ ਹੈ ਇਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੀ। ਆਪਾਂ ਇਹਦੇ ਵਿੱਚ ਪਾਣੀ ਥੋੜ੍ਹਾ ਜਿਹਾ ਹੋਰ ਪਾ ਲਾਂਗੇ, ਕਿਉਂਕਿ ਕੋਈ ਗੰਢ ਨਾ ਰਹਿ ਜਾਏ, ਆਪਾਂ ਚੰਗੀ ਤਰ੍ਹਾਂ ਬਣਾਉਣਾ। ਲਓ ਜੀ, ਆਪਣਾ ਬੇਸਨ ਚੰਗੀ ਤਰ੍ਹਾਂ ਘੁਲ ਗਿਆ, ਕੋਈ ਗੰਢ ਨਹੀਂ ਇਹਦੇ ਵਿੱਚ। ਹੁਣ ਆਪਾਂ ਧਰਦੇ ਹਾਂ ਕੜਾਹੀ। ਤੁਸੀਂ ਜ਼ਿਆਦਾ ਦਹੀਂ ਪਾਉਣਾ ਚਾਹੁੰਦੇ ਹੋ, ਤੁਸੀਂ ਜ਼ਿਆਦਾ ਦਹੀਂ ਪਾ ਸਕਦੇ ਹੋ। ਆਪਾਂ ਜੋ ਸੋਇਆਬੀਨ ਦੀਆਂ ਬੜੀਆਂ ਭਿਉਂਤੀਆਂ, ਉਹਨਾਂ ਦਾ ਪਾਣੀ ਆਪਾਂ ਚੰਗੀ ਤਰ੍ਹਾਂ ਨਿਚੋੜ ਲਿਆ। ਉਧਰ ਕੜਾਹੀ ਗਰਮ ਧਰਤੀ ਆਪਾਂ, ਇਹਦੇ 'ਚ ਪਾਵਾਂਗੇ ਆਪਾਂ ਹਲਕਾ ਜਿਹਾ ਨਮਕ, ਜ਼ਿਆਦਾ ਨਹੀਂ ਪਾਉਣਾ ਆਪਾਂ। ਇਹ 'ਚ ਪਾ ਲਈ ਹਲਦੀ, ਲਾਲ ਮਿਰਚਾਂ, ਥੋੜ੍ਹਾ ਪਾਇਆ ਆਪਾਂ ਜੀਰਾ, ਵਿੱਚ ਪਾਇਆ ਆਪਾਂ ਥੋੜ੍ਹਾ ਜਿਹਾ ਚੰਕੀ ਚਾਟ ਮਸਾਲਾ, ਕਿਉਂਕਿ ਇਹਦੇ ਨਾਲ ਬੜੇ ਟੇਸਟ ਬਣਨਗੇ ਤੇ ਪਕੌੜੇ ਪਾਉਣੇ ਆ। ਥੋੜ੍ਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ। ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾ ਲਈਆਂ ਤੇ ਆਪਣਾ ਜੋ ਤੇਲ ਸੀਗਾ ਉਹ ਗਰਮ ਹੋ ਰਿਹਾ। ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਸਾਬਤ ਧਨੀਆ। ਆਪਾਂ ਬੇਸਣ ਵਿੱਚ ਥੋੜ੍ਹਾ ਜਿਹਾ ਹੀ ਪਾਇਆ, ਜ਼ਿਆਦਾ ਨਹੀਂ ਪਾਇਆ। ਜ਼ਰੂਰਤ ਪਈ ਤਾਂ ਆਪਾਂ ਜ਼ਿਆਦਾ ਵੀ ਲਵਾਂਗੇ। ਹੋਰ ਬੇਸਣ ਦੀ ਲੋੜ ਪਈ ਤਾਂ ਆਪਾਂ ਹੋਰ ਬੇਸਣ ਜ਼ਰੂਰ ਲਵਾਂਗੇ, ਪਰ ਇੱਕ ਵਾਰੀ ਆਪਾਂ ਥੋੜ੍ਹਾ ਬੇਸਣ ਪਾ ਕੇ ਸਾਰੇ ਇੱਦਾਂ ਫਰਾਈ ਕਰ ਲਵਾਂਗੇ, ਸੌਰੀ, ਮਿਕਸ ਕਰ ਲਵਾਂਗੇ। ਫਰਾਈ ਜ਼ਿਆਦਾ ਆਉਂਦਾ ਕੜਾਹੀ ਦੇਖ ਕੇ, ਉਧਰ ਫਰਾਈ ਹੋਣੀ ਕਰਕੇ। ਥੋੜ੍ਹਾ ਜਿਹਾ ਬੇਸਣ ਹੋਰ ਪਾ ਲੈਂਦੇ ਹਾਂ, ਥੋੜ੍ਹਾ ਹੀ ਪਾਵਾਂਗੇ ਆਪਾਂ, ਜ਼ਿਆਦਾ ਨਹੀਂ। ਬਿਲਕੁਲ ਆਪਾਂ ਇੰਨਾ ਕੁ ਬੇਸਣ ਪਾਵਾਂਗੇ, ਇੰਨਾ ਕੁ ਬੇਸਣ ਪਾਇਆ, ਮਤਲਬ ਤਕਰੀਬਨ ਕਿ ਚਮਚਾ ਕੁ ਹੋਰ ਬੇਸਣ ਦਾ ਪਾਇਆ ਆਪਾਂ। ਤਾਂ ਸੁੱਖ ਨਾਲ ਕੜਛੀ ਟੁੱਟ ਗਈ ਹੈ ਡਿਨਰ ਸੈੱਟ ਵਾਲੀ। ਉਹ ਵਿੱਚ ਪਾਵਾਂਗੇ ਆਪਾਂ ਇਹਦਾ ਇੱਕ ਚਮਚਾ ਦਹੀਂ ਦਾ। ਆਪਾਂ ਇੱਕ ਚਮਚਾ ਪਹਿਲਾਂ ਹੀ ਦਹੀਂ ਦਾ ਰੱਖ ਲਿਆ ਸੀਗਾ।
ਸਾਰੀਆਂ ਚੀਜ਼ਾਂ ਪਾ ਕੇ ਆਪਾਂ ਇਹਦੇ ਪਕੌੜੇ ਤਿਆਰ ਕਰਾਂਗੇ। ਤੁਸੀਂ ਹੋਰ ਵੀ ਪਕੌੜੇ ਪਾਉਣੇ ਆ ਜੋ ਵੀ ਪਾ ਸਕਦੇ ਹੋ, ਜਿਵੇਂ ਪਾਲਕ ਦੇ ਪਕੌੜੇ, ਪਿਆਜ਼ ਪਕੌੜੇ, ਹੈ ਨਾ, ਕਈ ਤਰ੍ਹਾਂ ਦੇ ਪਕੌੜੇ ਬਣਦੇ ਨੇ। ਇਹ ਨਹੀਂ ਕਿ ਨਹੀਂ, ਬਹੁਤ ਤਰ੍ਹਾਂ ਦੇ ਬਣਦੇ ਨੇ। ਮੈਂ ਕਈ ਤਰ੍ਹਾਂ ਦੀ ਪਹਿਲਾਂ ਤੁਹਾਨੂੰ ਕੜੀ ਵੀ ਦੱਸ ਚੁੱਕੀ ਹਾਂ ਕਿ ਰੈਸਪੀ। ਆਪਾਂ ਲਓ ਜੀ, ਇਹ ਆਪਣਾ ਬਣ ਕੇ ਰੈਡੀ ਹੋ ਗਿਆ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ ਇਹ 'ਚ ਪਕੌੜੇ ਤਲ ਕੇ ਬੜੇ ਆਰਾਮ ਨਾਲ ਛੱਡਾਂਗੇ ਆਪਾਂ। ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹ ਦਿਆ ਕਰੋ, ਬਹੁਤ ਵਧੀਆ ਚੀਜ਼ ਹੈ। ਬੱਚੇ ਵੈਸੇ ਨਹੀਂ ਕਈ ਵਾਰ ਸਬਜ਼ੀ ਨਹੀਂ ਖਾਂਦੇ ਸੋਇਆਬੀਨ ਦੀਆਂ ਬੜੀਆਂ ਦੀ, ਤਾਂ ਤੁਸੀਂ ਉਹਨਾਂ ਨੂੰ ਪਕੌੜੇ ਬਣਾ ਕੇ ਦਿਓ। ਤੇ ਪਕੌੜੇ ਤਾਂ ਤੁਹਾਨੂੰ ਪਤਾ ਵੱਡਿਆਂ ਵੱਡਿਆਂ ਨੂੰ ਜੀ ਕਰਿਆ ਹੁੰਦਾ ਵਾ ਪਕੌੜੇ ਖਾਣ ਤੋਂ। ਲਓ ਜੀ, ਆਪਣੇ ਪਕੌੜੇ ਇਹ 'ਚ ਪੈ ਗਏ, ਸਾਰੇ ਨਹੀਂ ਪਏ, ਥੋੜ੍ਹੇ ਪਏ ਨੇ, ਕਿਉਂਕਿ ਆਪਾਂ ਜ਼ਿਆਦਾ ਵੀ ਨਹੀਂ ਬਣਾਉਣੇ ਸੀਗੇ। ਤੇ ਆਪਣੇ ਪਕੌੜੇ ਦੇਖੋ ਤਿਆਰ ਹੋ ਚੱਲੇ ਨੇ। ਉਧਰ ਕੜੀ ਵੀ ਆਪਣੀ ਤਿਆਰ ਹੋ ਰਹੀ ਹੈ। ਆਪਾਂ ਘੱਟ ਸੇਕ ਦੇ ਉੱਪਰ ਰੱਖਿਆ ਕਿ ਹੌਲੀ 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 ਬੇਸਣ ਪਕਾਉਣਾ ਆਪਾਂ ਨੇ, ਹੈ ਨਾ। ਮੈਂ ਤਾਂ ਪਕੌੜੇ ਬਣਾ ਕੇ ਬਹੁਤ ਵਾਰੀ ਖਾ ਜਾਂਦੀ ਹੁੰਦੀ ਹਾਂ, ਮੈਨੂੰ ਚੰਗੇ ਲੱਗਦੇ ਆ ਸੋਇਆਬੀਨ ਦੇ ਪਕੌੜੇ। ਜ਼ਿਆਦਾ ਬੇਸਣ ਨਾ ਪਾਓ ਤਾਂ ਹੋਰ ਵੀ ਅੱਛਾ। ਘੱਟ ਸੇਕ 'ਤੇ ਪਕਾਵਾਂਗੇ ਤਾਂ ਪਕੌੜੇ ਬਿਲਕੁਲ ਸੋਇਆਬੀਨ ਦੇ ਅੰਦਰ ਤੱਕ ਪੱਕ ਜਾਂਦੇ, ਅੰਦਰ ਤੱਕ ਮਤਲਬ ਕਿ ਸੋਇਆਬੀਨ ਦੀਆਂ ਵੜੀਆਂ ਤੱਕ ਪੱਕ ਜਾਂਦੇ ਨੇ। ਤੇ ਤੁਸੀਂ ਵੀ ਘਰੇ ਜ਼ਰੂਰ ਬਣਾ ਕੇ ਬੱਚਿਆਂ ਨੂੰ ਪਲੀਜ਼ ਦਿਆ ਕਰੋ, ਕਿਉਂਕਿ ਬੱਚਿਆਂ ਨੂੰ ਦੇਣ ਦੇ ਨਾਲ ਮਤਲਬ ਕਿ ਬੱਚਿਆਂ ਦੀਆਂ ਹੱਡੀਆਂ ਮਜ਼ਬੂਤ ਤੇ ਚੰਗੀ ਚੀਜ਼ ਹੈ, ਹੈ ਨਾ। ਸੋਇਆਬੀਨ ਖਾਓ, ਸੋਇਆਬੀਨ ਦੇ ਕਈ ਤਰ੍ਹਾਂ ਦੇ ਪਕੌੜੇ ਬਣਦੇ ਨੇ। ਤੁਹਾਨੂੰ ਕਿਸੇ ਦਿਨ ਫਿਰ ਦੱਸਾਂਗੀ ਕਿ ਹੋਰ ਤਰੀਕੇ ਕਿਸ ਤਰ੍ਹਾਂ ਦੇ ਬਣਦੇ ਨੇ। ਮੈਂ ਜ਼ਿਆਦਾ ਨਹੀਂ ਬਣਾਏ, ਮੈਂ ਥੋੜ੍ਹੇ ਬਣਾਏ ਨੇ। ਲਓ ਜੀ, ਆਪਣੇ ਸੋਇਆਬੀਨ ਦੇ ਪਕੌੜੇ ਬਣ ਕੇ ਤਿਆਰ ਹੋ ਗਏ ਨੇ। ਅੱਧੇ ਬਣ ਗਏ ਤੇ ਅੱਧੇ ਆਪਣੇ ਪਕੌੜੇ ਰਹਿ ਗਏ ਨੇ। ਠੀਕ ਹੈ ਜੀ, ਉਹ ਵੀ ਆਪਣੇ ਪਕੌੜੇ ਜਲਦੀ ਤਿਆਰ ਹੋ ਜਾਣਗੇ। ਇਹਦੇ ਵਿੱਚ ਦਹੀਂ ਪਾਉਣ ਦਾ ਮਤਲਬ ਇਹ ਆ ਕਿ ਥੋੜ੍ਹੇ ਖੱਟ ਮਿੱਠੇ ਲੱਗਣ, ਹੈ ਨਾ। ਤੇ ਕਈ ਤਰ੍ਹਾਂ ਦੇ ਇਹ ਪਕੌੜੇ ਬਣਦੇ ਨੇ। ਮੈਂ ਤੁਹਾਨੂੰ ਕਿਸੇ ਦਿਨ ਫਿਰ ਦੱਸਾਂਗੀ ਕਿ ਇਹ ਪਕੌੜੇ ਸੋਇਆਬੀਨ ਦੇ ਹੋਰ ਵੀ ਕਿਸ ਤਰੀਕੇ ਨਾਲ ਬਣਦੇ ਆ, ਜਿਹਦੇ ਨਾਲ ਬੜੇ ਖੱਟੇ ਮਿੱਠੇ ਲੱਗਣਗੇ ਤੇ ਤੁਹਾਡੇ ਬੱਚੇ ਤਾਂ ਹੋਰ ਵੀ ਬਹੁਤ ਜ਼ਿਆਦਾ ਖਾਣਗੇ। ਤੇ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਆਪਾਂ ਹੋਰ ਰੈਸਪੀ ਦੇ ਵਿੱਚ ਕੀ ਕੀ ਚੀਜ਼ ਐਡ ਕਰ ਰਹੇ ਹਾਂ। ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇਹ 'ਚ ਜੀਰਾ, ਬਿਲਕੁਲ ਘੱਟ ਸੇਕ ਕੀਤਾ ਮੈਂ। ਫਿਰ ਪਾਉਣਾ ਆਪਾਂ ਧਨੀਆ, ਜੋ ਆਪਣਾ ਸੁੱਕਾ ਧਨੀਆ ਸੀਗਾ, ਸਾਬਤ ਧਨੀਆ, ਇਹਨੂੰ ਮਸਲ ਕੇ ਚੰਗੀ ਤਰ੍ਹਾਂ ਇਹ ਪਾ ਲਿਆ। ਫਿਰ ਪਾਇਆ ਆਪਾਂ ਨੇ ਕੜੀ ਪੱਤਾ।
ਫਿਰ ਪਾਈਆਂ ਆਪਾਂ ਲਾਲ ਮਿਰਚਾਂ। ਇਹ ਸਾਰੀਆਂ ਚੀਜ਼ਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਘੱਟ ਸੇਕ ਤੇ ਪਕਾਵਾਂਗੇ। ਜਦੋਂ ਆਪਾਂ ਲਾਲ ਮਿਰਚ ਪਾਈਏ ਨਾ ਸੁੱਕੀ ਹੋਈ, ਚਾਹੇ ਇਹਨੂੰ ਪਾਣੀ 'ਚ ਭਿਉਂ ਕੇ ਪਹਿਲਾਂ ਰੱਖੋ ਤੇ ਬਸ ਆਪਾਂ ਘਿਓ 'ਚ ਪਾਉਂਦੇ ਹਾਂ ਤਾਂ ਇਹ ਫੁੱਲ ਜਾਂਦੀਆਂ ਨੇ, ਹੈ ਨਾ ਜੀ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਚਾਰ ਹਰੀਆਂ ਮਿਰਚਾਂ। ਆਪਾਂ ਚਾਰ ਮਿਰਚਾਂ ਇਹਦੇ ਵਿੱਚ ਪਾਵਾਂਗੇ ਇੱਕ ਇੱਕ ਕਰਕੇ। ਚਾਰ ਮਿਰਚਾਂ ਪਾ ਲਈਆਂ। ਇਹ 'ਚ ਪਾਵਾਂਗੇ ਪਿਆਜ਼। ਹੁਣ ਆਪਾਂ ਥੋੜ੍ਹੀ ਜਿਹੀ ਸੇਕ ਕਰ ਲਾਂਗੇ ਤੇਜ਼। ਇਹ 'ਚ ਮੈਂ ਟਮਾਟਰ ਨਹੀਂ ਪਾਵਾਂਗੀ ਕਿਉਂਕਿ ਆਪਾਂ ਇਹਦੇ ਵਿੱਚ ਦਹੀਂ ਪਾ ਲਿਆ। ਤੁਸੀਂ ਟਮਾਟਰ ਪਾਉਣਾ ਚਾਹੁੰਦੇ ਹੋ, ਤੁਸੀਂ ਟਮਾਟਰ ਪਾ ਲਓ। ਤੇਜ਼ ਅੱਗ ਕਰ ਦਿੱਤੀ ਆਪਾਂ, ਥੱਲੇ ਗੈਸ ਤੇਜ਼ ਕਰ ਲਈ ਹੈ ਕਿਉਂਕਿ ਜਲਦੀ ਪਿਆਜ਼ ਭੁੱਜ ਜਾਣਗੇ। ਬਾਹਰ ਕੱਢ ਦਈਏ ਆਪਾਂ ਹੁਣ ਇਹ ਇਹਨਾਂ ਦੀਆਂ ਟਾਹਣੀਆਂ ਕੜੀ ਪੱਤੇ ਦੀਆਂ। ਕਾਫੀ ਭੁੱਜ ਗਏ ਆ ਇਹ। ਤੇ ਆਪਾਂ ਅਦਰਕ ਪਾਵਾਂਗੇ ਇੱਕ ਟੁਕੜਾ। ਇਹ ਕਰਾਂਗੇ ਕੱਦੂਕਸ। ਕੱਦੂਕਸ ਕਰਕੇ ਪਾਉਣ ਨਾਲ ਬਹੁਤ ਟੇਸਟ ਬਣਦਾ ਵਾ। ਤੁਸੀਂ ਚਾਹ 'ਚ ਵੀ ਕੱਦੂਕਸ ਕਰਕੇ ਅਦਰਕ ਪਾਓਗੇ ਤਾਂ ਦੁੱਗਣਾ ਟੇਸਟ ਆਏਗਾ। ਕਿਉਂਕਿ ਵੈਸੇ ਆਪਾਂ ਕੁੱਟ ਕੇ ਪਾਈਏ ਤਾਂ ਉਹਦਾ ਰਸ ਜਿਹਾ ਤਾਂ ਵੈਸੇ ਹੀ ਨਿਕਲ ਜਾਂਦਾ ਵਾ, ਤੇ ਇਹ ਕੱਦੂਕਸ ਕਰਕੇ ਪਾਉਂਦੇ ਤਾਂ ਸਾਰਾ ਰਸਾ ਇਹਦੇ ਵਿੱਚ ਆਏਗਾ। ਪਿਆਜ਼ ਆਪਣੇ ਕਾਫੀ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ। ਲਸਣ ਆਪਾਂ ਬਾਅਦ ਚ ਇਸ ਲਈ ਪਾਇਆ ਕਿਉਂਕਿ ਇਹ ਕੱਚਾ ਲਸਣ ਵਾ, ਹੈ ਨਾ, ਤਾਜ਼ਾ ਲਸਣ ਤੋਂ ਪਹਿਲਾਂ ਵਾਲਾ ਆਪਣਾ ਲਸਣ ਹੁੰਦਾ ਜਿਹੜਾ, ਉਹ ਆਪਾਂ ਥੋੜ੍ਹਾ ਜ਼ਿਆਦਾ ਟਾਈਮ ਲੈਂਦਾ। ਜਿਹੜਾ ਕੱਚਾ, ਇਹ ਪਹਿਲਾਂ ਜਲ ਜਾਂਦਾ ਫਿਰ ਕੱਚਾ ਪਾਇਆ ਕਰਕੇ। ਥੋੜ੍ਹੀਆਂ ਜਿਹੀਆਂ ਪਾਵਾਂਗੇ ਆਪਾਂ ਪਿਆਜ਼ ਦੀਆਂ ਭੂਕਾਂ। ਕੁਛ ਭੂਕਾਂ ਆਪਾਂ ਪਿਆਜ਼ ਦੀਆਂ ਰੱਖੀਆਂ ਨੇ। ਹਰੀਆਂ ਮਿਰਚਾਂ ਕੱਟੀਆਂ ਸੀ ਆਪਾਂ, ਉਹ ਵੀ ਵਿੱਚ ਪਾ ਦਿੱਤੀਆਂ। ਪਿਆਜ਼ ਆਪਣੇ ਚੰਗੀ ਤਰ੍ਹਾਂ ਭੁੱਜ ਜਾਣਗੇ ਹੁਣ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਜੋ ਜੋ ਤੁਸੀਂ ਮਸਾਲੇ ਐਡ ਕਰਨੇ ਆ, ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਆ। ਇਹ 'ਚ ਮੈਂ ਐਡ ਕੀਤੀ ਹਲਦੀ। ਹਲਦੀ ਆਪਣੇ ਹਿਸਾਬ ਨਾਲ ਜਿੰਨੀ ਕੁ ਤੁਹਾਡੀ ਸਬਜ਼ੀ ਆ। ਨਮਕ ਸਵਾਦ ਅਨੁਸਾਰ। ਕੜੀ ਦੇ ਵਿੱਚ ਨਮਕ ਕਦੇ ਵੀ ਘੱਟ ਚੰਗਾ ਨਹੀਂ ਲੱਗਦਾ, ਨਾ ਹੀ ਜ਼ਿਆਦਾ ਚੰਗਾ ਲੱਗਦਾ, ਨਾ ਹੀ ਘੱਟ ਚੰਗਾ ਲੱਗਦਾ, ਹਨਾ। ਥੋੜੀ ਪਾ ਲਈ ਆਪਾਂ ਲਾਲ ਮਿਰਚ, ਜ਼ਿਆਦਾ ਨਹੀਂ ਪਾਈ। ਵਿੱਚ ਪਾ ਦਿੱਤੀਆਂ ਆਪਾਂ ਹੁਣ ਥੋੜੀਆਂ ਜਿਹੀਆਂ ਕਾਲੀਆਂ ਮਿਰਚਾਂ। ਸਾਰੇ ਮਸਾਲੇ ਪਾ ਕੇ ਆਪਾਂ ਹੁਣ ਇਹਦੇ ਵਿੱਚ ਇੱਦਾਂ ਹੀ ਆਪਾਂ ਇਹਨੂੰ ਕੁੱਕਰ ਦੇ ਵਿੱਚ ਪਾ ਦਿਆਂਗੇ। ਆਪਾਂ ਕੜੀ ਆਪਣੀ ਬਣ ਗਈ ਆ। ਆਪਾਂ ਇਹਦੇ ਵਿੱਚ ਪਾ ਦਿੱਤਾ, ਸਾਰਾ ਮਸਾਲਾ ਐਡ ਕਰ ਦਿੱਤਾ। ਇਹਨੂੰ ਆਪਾਂ ਹੁਣ 5 ਤੋਂ 7 ਮਿੰਟ ਸੇਕ ਲਵਾਵਾਂਗੇ, ਜਿੰਨਾ ਚਿਰ ਆਪਣਾ ਮਸਾਲਾ ਇਹਦੇ ਵਿੱਚ ਨਹੀਂ ਰਚਦਾ। ਜਦ ਰਚ ਜਾਏਗਾ, ਦੇਖੋ, ਇਹਨੂੰ ਕੜਛੀ ਨੂੰ ਹਿਲਾਉਂਦੇ ਰਹਿਣਾ ਆਪਾਂ ਇਹਨੂੰ, ਘੱਟ ਸੇਕ ਤੇ ਹਿਲਾਉਂਦੇ ਰਹੋ ਕਿ ਆਪਣਾ ਥੱਲੇ ਨਾ ਲੱਗ ਜਾਏ ਮਸਾਲਾ। ਤੇ ਬਹੁਤ ਜ਼ਿਆਦਾ ਇਹ ਹਲਦੀ ਪਾਈ ਆਪਾਂ, ਹਲਦੀ ਜ਼ਿਆਦਾ ਨਹੀਂ ਕਹਿੰਦੇ, ਮਤਲਬ ਕਿ ਹਲਦੀ ਪਾਈ ਆ, ਇਹ ਆਪਣਾ ਰੰਗ ਛੱਡੇਗੀ ਹਲਦੀ। ਮਸਾਲੇ ਨੂੰ ਸਾਰੇ ਨੂੰ ਪਕਾ ਲਾਂਗੇ। ਤੁਹਾਨੂੰ ਅਗਲਾ ਦੱਸਦੇ ਅਗਲਾ ਸਟੈਪ ਆਪਣਾ ਹੋਰ ਕੀ ਹੋਏਗਾ। ਆਪਾਂ ਕੜਾਹੀ ਦੁਬਾਰਾ ਫੇਰ ਧਰ ਲਈ, ਇਹਦੇ 'ਚ ਕੁਛ ਹੋਰ ਬਣਾ ਕੇ ਦੱਸਦੇ ਆ ਤੁਹਾਨੂੰ। ਇਹ 'ਚ ਆਪਾਂ ਪਾਵਾਂਗੇ ਥੋੜਾ ਜਿਹਾ ਘਿਓ, ਜ਼ਿਆਦਾ ਨਹੀਂ, ਥੋੜਾ ਹੀ ਘਿਓ ਗਰਮ ਆ। ਥੋੜੀ ਪਾਵਾਂਗੇ ਆਪਾਂ ਇਹਦੇ ਵਿੱਚ ਰਾਈ, ਥੋੜਾ ਜਿਹਾ ਜੀਰਾ ਹੋਰ ਪਾਵਾਂਗੇ ਆਪਾਂ। ਨਾਲ ਪਾਵਾਂਗੇ ਥੋੜਾ ਜਿਹਾ ਕੜੀ ਪੱਤਾ। ਸੇਕ ਆਪਾਂ ਰੱਖਿਆ ਘੱਟ। ਵਿੱਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ ਦੋ ਕੱਟ ਕੇ, ਕੱਟ ਕੇ ਦਾ ਮਤਲਬ ਕਿ ਵਿਚਾਲਿਓਂ ਚੀਰਾ ਦੇ ਕੇ। ਹਰੀਆਂ ਮਿਰਚਾਂ, ਤਿੰਨ ਲਾਲ ਮਿਰਚਾਂ। ਥੋੜੀ ਆਪਾਂ ਪਾਵਾਂਗੇ ਰਾਈ। ਰਾਈ ਬੜੀ ਬੁੜਕਦੀ ਆ।
ਆਪਾਂ ਬੰਦ ਕੀਤੀ ਆ ਤੇ ਵਿੱਚ ਪਾਵਾਂਗੇ ਆਪਾਂ ਲਾਲ ਦੇਗੀ ਮਿਰਚ। ਇਹ ਦੇਗੀ ਮਿਰਚ ਪਾ ਲਈ ਤੇ ਆਪਾਂ ਬੰਦ ਕੀਤੀ ਹੈ ਗੈਸ। ਲਓ ਜੀ, ਇਹ ਚੀਜ਼ਾਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ। ਉਧਰੋਂ ਆਪਣੀ ਕੜੀ ਵੀ ਬਣ ਕੇ ਤਿਆਰ ਹੋ ਗਈ। ਪੱਤੇ ਆਪਾਂ ਕੱਢ ਦਿੰਨੇ ਆ ਕੜੀ ਦੇ, ਕਿਉਂ ਫਸਦੇ ਭਰਾਵਾ, ਕੱਢਦੇ ਆ। ਇਹ 'ਚ ਪਾਵਾਂਗੇ ਹੁਣ ਆਪਾਂ ਜੋ ਪਿਆਜ਼ ਦੀਆਂ ਭੂਕਾਂ ਨੇ। ਆਪਾਂ ਗੈਸ ਬੰਦ ਕਰਕੇ ਭੂਕਾਂ ਪਾਉਣੀਆਂ ਕਿ ਕੱਚੀਆਂ ਹੁੰਦੀਆਂ ਨੇ ਹਨਾ ਭੂਕਾਂ, ਫਿਰ ਇਹ ਜਲ ਨਾ ਜਾਣ। ਆਪਾਂ ਇਸ ਲਈ ਇਹ ਨਹੀਂ ਪਾਵਾਂਗੇ ਵਿੱਚ, ਚੱਲਦੀ ਗੈਸ ਤੇ ਨਹੀਂ ਪਾਵਾਂਗੇ, ਬੰਦ ਕਰਕੇ ਗੈਸ ਵਿੱਚ ਪਾਵਾਂਗੇ ਆਪਾਂ। ਕੜੀ ਆਪਣੀ ਬਣ ਕੇ ਤਿਆਰ ਹੈ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਜੋ ਹੁਣ ਮਸਾਲਾ ਭੁੰਨਿਆ ਹਨਾ। ਮਸਾਲੇ ਦਾ ਮਤਲਬ ਜੋ ਆਪਾਂ ਲਾਸਟ ਦੇ ਵਿੱਚ ਆਪਾਂ ਭੁੰਨਿਆ ਸੀ ਰਾਈ ਵਗੈਰਾ, ਦੇਗੀ ਮਿਰਚ ਪਾਈ ਸੀ ਆਪਾਂ, ਰਾਈ ਪਾਈ ਹੈ ਨਾ, ਸਾਰਾ ਕੁਝ ਪਾਇਆ। ਆਪਾਂ ਇਸ ਤਰੀਕੇ ਦੇ ਨਾਲ ਕੜੀ ਬਣਾਈ ਆ। ਤੁਹਾਨੂੰ ਕਿਸ ਤਰ੍ਹਾਂ ਦੀ ਕੜੀ ਲੱਗੀ ਹੈ, ਜ਼ਰੂਰ ਦੱਸਿਓ। ਬਣੇ ਰਹੋ ਮੇਰੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਮੇਰੇ ਚੈਨਲ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਹੁੰਦੀ ਹੈ ਭੈਣ ਭਰਾਵਾਂ ਦੀ, ਇਕੱਲਾ ਕੋਈ ਵੀ ਵੱਡਾ ਨਹੀਂਗਾ ਜੀ। ਤੇ ਇਹ ਪਾਤੇ ਆਪਾਂ ਜੀ ਇਹਦੇ ਵਿੱਚ ਪਕੌੜੇ, ਜੋ ਕਿ ਆਪਾਂ ਸੋਇਆਬੀਨ ਦੇ ਪਕੌੜੇ ਤਿਆਰ ਕੀਤੇ ਸੀਗੇ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ ਤੇ ਬਹੁਤ ਹੀ ਟੇਸਟੀ ਕੜੀ ਬਣਦੀ ਹੈ, ਬੜੇ ਸੋਹਣੇ ਰੰਗ ਆਉਂਦੇ ਨੇ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਕੜੀ ਬਣਾਇਆ ਕਰੋ, ਬੱਚਿਆਂ ਨੂੰ ਸੋਇਆਬੀਨ ਦੇ ਪਕੌੜੇ ਜ਼ਰੂਰ ਖਿਲਾਇਆ ਕਰੋ। ਤੁਹਾਨੂੰ ਇੱਕ ਦਿਨ ਹੋਰ ਕਿਸੇ ਤਰੀਕੇ ਦੇ ਨਾਲ ਮੈਂ ਪਕੌੜੇ ਬਣਾਉਣੇ ਜ਼ਰੂਰ ਦੱਸਾਂਗੀ, ਪਰ ਥੋੜੇ ਦਿਨ ਬਾਅਦ। ਲਓ ਜੀ, ਆਪਣੀ ਕੜੀ ਪਕੌੜਾ ਤਿਆਰ ਹੈ ਤੇ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ। ਧੰਨਵਾਦ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਪਾਈ ਹੈ ਜੀ ਲਾਸਟ ਤੇ ਕਸੂਰੀ ਮੇਥੀ, ਹੈ ਨਾ। ਤੇ ਮੈਂ ਤੁਹਾਨੂੰ ਪਹਿਲਾਂ ਦੱਸਣਾ ਭੁੱਲ ਗਈ ਸੀ, ਦੱਸਣਾ ਨਹੀਂ, ਪਾਉਣਾ ਭੁੱਲ ਗਈ ਸੀ। ਤੁਸੀਂ ਇਹ 'ਚ ਧਨੀਆ ਵੀ ਪਾਇਓ। ਧਨੀਆ ਮੈਂ ਥੋੜਾ ਜਿਹਾ ਠੰਡੇ ਹੋਏ ਤੇ ਪਾਵਾਂਗੀ, ਪਰ ਇਹ 'ਚ ਕਸੂਰੀ ਮੇਥੀ ਪਾਈ ਹੈ, ਮੈਨੂੰ ਚੰਗਾ ਲੱਗਿਆ ਕਿ ਕੜੀ 'ਚ ਕਸੂਰੀ ਮੇਥੀ ਪਾਈ। ਆਪਾਂ ਪਾਈ ਜੀ ਇਹ 'ਚ ਕਸੂਰੀ ਮੇਥੀ ਤੇ ਮੈਂ ਪਹਿਲਾਂ ਕਸੂਰੀ ਮੇਥੀ ਪਾਉਣੀ ਭੁੱਲ ਗਈ ਸੀ। ਸਹੀ ਬਾਤ ਹੈ, ਝੂਠ ਨਹੀਂ ਬੋਲਦੇ। ਤੇ ਧੰਨਵਾਦ, ਮਿਹਰਬਾਨੀ।